ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਇੱਕ ਤਾਜੀ ਸੂਈ ਸਵਾਈ ਆ, ਸੋਹਣੀ ਵੱਛੀ ਆ, ਇੱਕ ਗੱਭਣ ਵਹਿੜ ਆ, ਪ੍ਰਿੰਟ ਵਾਲੀ, ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ। ਮੁੱਲ ਜਾਇਜ਼ ਹੀ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਬਹੁਤ ਸੋਹਣੀਆਂ ਵੱਛੀਆਂ ਦੋ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਜੀ।
ਨਾਂ ਜਗਦੇਵ ਸਿੰਘ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦੀ।
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ, ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਇੱਕ ਨੰਬਰ ਤੋਂ ਸ਼ੁਰੂ ਕਰ ਸਕਦੇ, ਕਿੰਨਵਾਂ ਸੂਆ?
ਆਹ ਦੂਜਾ ਸੂਆ ਸੂਈ ਆ ਗਾਂ ਵੱਡੇ ਬਾਈ।
ਹੂੰ
ਆ ਕੱਲ੍ਹ ਆਥਣੇ ਸੂਈ ਆ ਪੰਜ ਸਾਢੇ ਪੰਜ ਵਜੇ ਤੇ ਜੀ ਬਾਈ ਹੁਣ ਤੜਕੇ ਬੋਲਾ ਕੱਢੇ ਆ ਚਾਰ ਸਾਢੇ ਚਾਰ ਕਿਲੋ, ਨੌ ਦਸ ਕਿਲੋ ਹੈਗਾ ਖੁੱਲ੍ਹਾ ਹੀ।
ਠੀਕ ਆ। ਚੋ ਕੇ ਲੈ ਲਿਆ ਅਗਲਾ।
ਹਾਂਜੀ ਹਾਂਜੀ ਬਾਈ, ਚੋ ਕੇ ਲੈ ਕੇ ਜਾਵੇ, ਭੂਰ ਸਿੱਟੇ ਦੀ ਗਾਰੰਟੀ ਆਪਣੀ, ਕੋਈ ਬੰਦਾ ਆਨਲਾਈਨ ਹੀ ਮੰਗਾਉਂਦਾ ਏ।
ਹੂੰ
ਭੂਰ ਸਿੱਟੇ ਦੀ ਗਾਰੰਟੀ ਆ, ਥਣ ਵੱਧ ਘਾਟ ਦੀ ਗਾਰੰਟੀ ਇਹਦੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਦੇ ਬਾਈ ਅਠਾਰਾਂ ਉੱਨੀ ਕਿਲੋ।
ਕੱਢੀਏ ਬਾਹਰ ਨੂੰ, ਜੇਰ ਪੈ ਗਈ।
ਹਾਂਜੀ ਹਾਂਜੀ ਬਾਈ।
ਦੋਸਤੋ, ਦੂਜੇ ਸੂਏ ਸੂਈ ਆ, ਕੱਲ ਦੀ ਸੂਈ ਆ, ਸਤਾਰਾਂ ਅਠਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਸਤਾਰਾਂ ਅਠਾਰਾਂ ਕਿਲੋ ਤੁਸੀਂ ਛੱਡੋ ਪਾਸੇ, ਕੱਲ ਦੀ ਸੂਈ ਹੈ, ਨੌ ਦਸ ਕਿਲੋ ਬੌਲੀ ਅੱਜ ਤਿਆਰ ਹੈ। ਜਿਹੜੀ ਕੱਲ ਦੀ ਸੂਈ ਨੌ ਦਸ ਕਿਲੋ ਬੌਲੀ ਚਵਾਈ ਜਾਂਦੀ, ਉਹ ਆਪੇ ਸਤਾਰਾਂ ਅਠਾਰਾਂ ਕਿਲੋ ਦੁੱਧ ਵੱਛੀ ਨੇ ਪਿਆ ਦੇਣਾ। ਭਾਵੇਂ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਸਤਾਰਾਂ ਆ ਦਸ ਨੌ ਦਸ ਕਿਲੋ ਅੱਜ ਬੌਲੀ ਤਿਆਰ ਹੈ। ਵੱਛੀ ਸੋਹਣੀ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਬਾਕੀ ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦੱਸਦਾ, ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਗਿਆਰਾਂ ਵਜੇ 'ਚ ਹਜੇ ਪੰਦਰਾਂ ਮਿੰਟ ਪਏ ਆ। ਅੱਜ ਤਾਂ ਬੱਦਲ ਜੇ ਆ, ਕੋਈ ਆਏ ਨਾ ਵੇਖ ਲਏ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਹੋਵਾਂਗੇ। ਛੱਬੀ ਤਰੀਕ ਆ, ਦਸ ਵੱਜ ਕੇ ਪੰਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਨੌ ਦਸ ਕਿਲੋ ਖੁੱਲੀ ਬੌਲੀ ਤਿਆਰ ਆ। ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਤੁਹਾਨੂੰ ਹੁਣ ਧਾਰਾ ਮਾਰ ਕੇ ਵਿਖਾ ਹੀ ਦੇਣੀਆਂ। ਸੋਹਣੀ ਵੱਛੀ, ਦੂਜਾ ਸੂਆ। ਬਾਕੀ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਵਧੀਆ ਕਰਮ ਵਾਲੀ, ਪੰਜ ਸੱਤ ਸੂਵੇ ਹਜੇ ਵਧੀਆ ਦੁੱਧ ਪਿਆ ਜੂਗੀ। ਬਾਕੀ ਚਵਾਈ ਚੰਗੀ ਆ, ਧਾਰਾ ਮਾਰ ਕੇ ਤੁਹਾਨੂੰ ਵਿਖਾ ਦਿੰਨੇ ਆ। ਵੀਰ ਕਹਿੰਦਾ ਕੋਈ ਭੂਰ ਨਹੀਂ, ਛਿੱਟਾ ਨਹੀਂ। ਪਹਿਲੀ ਗੱਲ ਤਾਂ ਵੀਰ ਦੇ ਘਰੇ ਆਓ, ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਲਓ। ਜੇ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ, ਮਤਲਬ ਨਹੀਂ ਆ ਸਕਦਾ ਦੂਰ ਦਰਾਡੇ ਤੋਂ ਆ, ਤੇ ਵੀਰ ਕਹਿੰਦਾ ਭੂਰ ਛਿੱਟੇ ਦੀ ਗਾਰੰਟੀ ਹੋਊ, ਅਗਲਾ ਆਪਦੇ ਘਰੇ ਜਾਂਦੀ ਚੋਲੇ, ਧਾਰਾਂ ਮਾਰ ਲੇ, ਨਹੀਂ ਵੀਡੀਓ ਕਾਲ ਤੇ ਅਗਲਾ ਚਵਾਈ ਕਰ ਲਿਆ। ਚਵਾਈ ਵੇਖੋ ਤੁਸੀਂ, ਹੂੰ ਮੋਟੀ ਧਾਰ ਆ।
ਬੌਲੀ ਆਉਂਦੀ ਨਾ ਬਾਈ, ਬੌਲੀ ਤਾਂ ਬੌਲੀ ਆਈ ਯਾਰ। ਹਾਂ
ਆ ਮਗਰਲੇ ਥਣਾਂ 'ਚ ਵੇਖ ਲਓ, ਕੋਈ ਭੂਰ ਨਹੀਂ, ਛਿੱਟਾ ਨਹੀਂ।
ਚਾਰਾਂ ਥਣਾਂ ਚ ਚਵਾਈ ਇੱਕ ਨੰਬਰ ਹੈ, ਦਸ ਕਿਲੋ ਬੌਲੀ ਹਾਜ਼ਰ ਹੈ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਬੱਚੇ ਦਾ ਨਾੜੂਆ ਵੇਖ ਲਓ, ਗਿੱਲਾ ਹੀ ਆ, ਕੋਈ ਸੁੱਕਿਆ ਨਹੀਂ ਪਿਆ, ਗਿੱਲਾ ਨਾੜੂਆ। ਮੁੱਲ ਜਗਦੇਵ ਜਾਇਜ਼ ਜਿਹਾ ਲੈਣ ਦੇਣ ਵਾਲਾ।
ਬਾਈ ਪੈਂਹਠ ਹਜ਼ਾਰ ਚ ਮਾਨਦਾਨ ਕਰ ਦਾਂਗੇ।
ਠੀਕ ਆ ਦੋਸਤੋ, ਪੈਂਹਠ ਹਜ਼ਾਰ ਚੋਂ ਵੀਰ ਕਹਿੰਦਾ ਮਾਨਤਾਨ ਹੋ ਜੂ। ਸੋਹਣੀ ਵੱਛੀ ਹੈ, ਸੀਲ ਸਾਊ ਦੀ ਗਾਰੰਟੀ।
ਸੀਲ ਸੰਗੀ ਦੀ ਗਾਰੰਟੀ ਆ ਬਾਈ।
ਬਾਕੀ ਤੁਸੀਂ ਵੇਖਿਆ ਹੀ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਚਵਾਈ ਦਾ ਟਾਈਮ ਨਹੀਂ। ਪੌਣੇ ਗਿਆਰਾਂ ਵੀਡੀਓ ਬਣਾ ਰਹੇ ਆ, ਸਿੱਧੀਆਂ ਧਾਰਾਂ ਮਾਰਤੀਆਂ ਤੇ ਲੱਤ ਵੀ ਨਹੀਂ ਚੱਕੀ। ਆ ਹੁਣ ਥਾਂ ਵੈੜ ਪਾਸੇ ਮੈਂ ਆਈ ਆ, ਥਣ ਵੇਖ ਲਓ, ਹਜੇ ਵੀ ਜੋਸ਼ ਛਿੱਟਿਆ ਨਹੀਂ, ਥਣ ਪੂਰਾ ਚੰਗਾ ਹੱਥੀ ਚਵਾਈ ਵਾਲਾ। ਦੋ ਨੰਬਰ ਤੇ ਆਇਆ ਬਾਈ।
ਆ ਪਹਿਲਾ ਸੂਆ ਵੱਛੀ ਆ ਬਾਈ,
ਠੀਕ ਹੈ,
ਕੱਦ ਕਾਠ ਵਾਲੀ ਹੈਗੀ।
ਦਿਨ ਕਿੰਨੇ ਕੁ ਲੈ ਜੂ?
ਇਹ ਦਿਨ ਬਾਈ ਦਸ ਤਰੀਕ ਨੂੰ ਪੂਰੇ ਹੁੰਦੇ ਹੈਗੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਪੱਚੀ ਪਲੱਸ ਹੀ ਚੱਲੂ ਪਹਿਲੇ ਸੂਈ।
ਕੱਢੀਏ ਬਾਹਰ ਨੂੰ। ਪਹਿਲਾ ਸੂਆ, ਪਲੂਣ ਵੈੜ, ਦਸਾਂ ਦਿਨਾਂ ਦੀ ਕੱਚੀ। ਬਾਕੀ ਜਦੋਂ ਵੈੜ ਤੁਰੂ ਆਪ ਹੀ ਦੱਸੂ। ਵੱਡੀ ਵੱਡੀ ਬਹੁਤ ਆ ਵੱਛੀ, ਇੱਕ ਨੰਬਰ ਵੀ ਕੱਦ ਕਾਠ ਵਾਲੀ ਆ, ਦੋ ਨੰਬਰ ਤਾਂ ਫਿਰ ਫੁੱਲ ਹੀ ਵੱਡੀ ਆ, ਰੇਲ ਗੱਡੀ ਦੇ ਡੱਬੇ ਜਿੱਡੀ ਆ। ਕੋਈ ਭੈਣ ਭਰਾ ਨਿੱਕੀ ਜੀ ਨਾ ਮੰਨੇ। ਫੁੱਲ ਵੱਡੀ ਵੱਛੀ, ਦਸਾਂ ਦਿਨਾਂ ਦੀ ਕੱਚੀ, ਪੱਚੀ ਲੀਟਰ ਦੁੱਧ ਵੀਰ ਦੱਸਦਾ ਪਿਆ ਜੂ। ਪ੍ਰਿੰਟ ਵਾਲੀ ਵੱਛੀ ਆ, ਨਾ ਕੋਈ ਤਫੜੀ ਆ, ਨਾ ਕੋਈ ਤਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਬਾਕੀ ਥਣ ਵੀ ਪੂਰਾ ਚੰਗਾ ਨਹੀਂ, ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ। ਭਾਵੇਂ ਹੱਥੀ ਚਵਾਈ ਕਰ ਲਿਓ ਤੇ ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ, ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ। ਫੁੱਲ ਵੱਡੀ ਵੱਛੀ, ਦਸਾਂ ਦਿਨਾਂ ਦੀ ਕੱਚੀ, ਮੁੱਲ ਜਾਇਜ਼ ਆ ਜਗਦੇਵ।
ਬਾਈ ਕੱਚੀ ਦਾ ਇਹਦਾ ਮੁੱਲ ਹੈ ਇੱਕ ਲੱਖ ਦਸ ਹਜ਼ਾਰ ਰੁਪਈਆ।
ਹੂੰ
ਕੱਚੀ ਗਾਂ ਤਿਆਰ ਕਰਨਾ ਬਾਈ ਬਹੁਤ ਫਰਕ ਹੁੰਦਾ ਏ, ਜਿਹਦੇ ਤਿਆਰ ਹੋ ਗਿਆ ਕੁਛ ਮੁੱਲ ਹੋਰ ਹੀ ਹੋਊਗਾ।
ਹੂੰ ਸਹੀ ਆ ਦੋਸਤੋ, ਅੱਜ ਕੱਚੀ ਦਾ ਮੁੱਲ ਵੀਰ ਕਹਿੰਦਾ ਇੱਕ ਲੱਖ ਦਸ ਹਜ਼ਾਰ ਰੁਪਈਆ। ਤਿਆਰ ਹੋਈ ਦਾ ਮੁੱਲ ਤੁਹਾਨੂੰ ਵੀ ਪਤਾ, ਜਿਹੜਾ ਭੈਣ ਭਰਾ ਦਸ ਦਿਨ ਸਾਂਭੂਗਾ ਸਵਾਊਗਾ, ਅੱਜ ਵਾਲਾ ਮੁੱਲ ਥੋੜੀ ਰਹਿਣਾ।
ਆਪਾਂ ਬਾਈ ਬਾਈ ਦੇ ਘਰੇ ਭੇਜਦੇ, ਜਿਹੜੇ ਬਾਈ ਦਾ ਆਪਾਂ ਗਾਂ ਲਈ ਨਾ, ਬਾਈ ਦੇ ਘਰੇ ਭੇਜਦੇ, ਗਾਂਆਂ ਸਾਰੀਆਂ ਚੰਗੀਆਂ ਸੀ ਬੰਦੇ ਕੋਲੇ, ਕਿਉਂਕਿ ਉਹ ਬਾਈ ਦਾ ਮੁੰਡਾ ਬਾਹਰ ਗਿਆ, ਉਹਨੇ ਤਾਂ ਗਾਂ ਵੈੜ ਵੇਚੀ ਹੈਗੀ।
ਠੀਕ ਹੈ,
ਵੈੜ ਉਹਨੇ ਹੋਰ ਵੀ ਵੇਚਣੀਆਂ ਤਿੰਨ ਚਾਰ ਗਾਂਆਂ।
ਠੀਕ ਹੈ ਦੋਸਤੋ, ਵੈੜ ਪੂਰੀ ਵੱਡੀ ਆ, ਤੁਹਾਨੂੰ ਦੱਸ ਹੀ ਰਹੀ ਆ, ਚੰਗੀ ਸਮੀ ਪਲੀ ਆ। ਇਹ ਦੋ ਨਗ ਸੇਲ ਹੈ। ਵੱਛੀ ਇੱਕ ਨੰਬਰ ਵੀ ਸੋਹਣੀ ਆ, ਪਰ ਦੋ ਨੰਬਰ ਦਾ ਟੌਪ ਦੀ ਵੱਛੀ ਆ, ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ। ਚੰਗੀ ਸੇਵਾ ਸੰਭਾਲ ਪਿਛਲੇ ਪਿਛਲੇ ਪਰਿਵਾਰ ਦੀ ਕੀਤੀ ਆ, ਕੱਲੀ ਕੱਚੀ ਕੱਚੀ ਆ, ਸਿਆਲੋ ਸਾਲ ਦੁੱਧ ਦੇ ਨਜ਼ਾਰੇ ਦੇ ਦੂ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਵੀਰ ਨਾਲ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।